ਸਰਸ਼ਕਾਲ ਕਲਿਆਣ ਟੀਵੀ ਪੰਜਾਬ ਵੇਖ ਰਹੇ ਤੁਸੀਂ ਤੇ ਤੀਜੀ ਵਾਰ ਨਰਿੰਦਰ ਮੋਦੀ ਦੇਸ਼ ਦੇ ਪ੍ਰਧਾਨ ਮੰਤਰੀ ਬਣਿਆ ਨੇ ਜਿਸ ਦੇਸ਼ ਵਾਸੀਆਂ ਦੇ ਵਿੱਚ ਇਸ ਨੂੰ ਲੈ ਕੇ ਕਾਫੀ ਜੋਸ਼ ਆ ਉੱਥੇ ਭਾਜਪਾ ਵਰਕਰਾਂ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਖੁਸ਼ੀ ਮਨਾਈ ਗਈ ਬਠਿੰਡਾ ਦੀ ਗੱਲ ਕਰੀਏ ਤਾਂ ਬਠਿੰਡਾ ਦੇ ਵਿੱਚ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਸਰੂਪ ਚੰਦ ਸਿੰਘਲਾ ਦੇ ਵੱਲੋਂ ਵਰਕਰਾਂ ਦੇ ਨਾਲ ਭਾਜਪਾ ਦਫ਼ਤਰ ਦੇ ਵਿੱਚ ਖੁਸ਼ੀ ਸਾਂਝੀ ਕੀਤੀ ਗਈ दरअसल ਇੱਥੇ ਜ਼ਿਲ੍ਹਾ ਪ੍ਰਧਾਨ ਸਰੂਪ ਚੰਦ ਸਿੰਘਲਾ ਦੇ ਵੱਲੋਂ ਖੁਸ਼ੀ ਮਨਾਈ ਗਈ ਹੈ ਉਹਨਾਂ ਦਾ ਲੱਡੂਆਂ ਦੇ ਨਾਮ ਨੂੰ ਮਿੱਠਾ ਕਰਵਾਇਆ ਗਿਆ। ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਦੇ ਵੱਲੋਂ ਇੱਥੇ ਵਰਕਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਗਿਆ ਕਿ ਤੁਹਾਡੀ ਮਿਹਨਤ ਦੇ ਸਦਕਾ ਹੀ ਬਠਿੰਡਾ ਸ਼ਹਿਰੀ ਦੇ ਵਿੱਚ ਅਕਾਲੀ ਦਲ ਨੂੰ ਪਛਾੜ ਕੇ ਭਾਜਪਾ ਦੀ ਵੋਟ ਪ੍ਰਤੀਸ਼ਤ ਵਧੀ ਹੈ। ਤੇ ਮੀਡੀਆ ਦੇ ਵੱਲੋਂ ਜਦੋਂ ਸਰਪਚੰਨ ਸਿੰਘ ਲਰ ਨੂੰ ਪੁੱਛਿਆ ਗਿਆ ਕਿ ਸ਼ਹਿਰ ਦੇ ਵਿੱਚ ਚਰਚਾਵਾਂ ਚੱਲ ਰਹੀਆਂ ਨੇ ਕਿ ਭਾਜਪਾ ਨੇ ਆਪਣਾ ਕਮਜ਼ੋਰ ਉਮੀਦਵਾਰ ਦਿੱਤਾ ਤਾਂ ਕਿ ਹਰ ਸਿਮਰਤ ਬਾਦਲ ਨੂੰ ਜਿਤਾਇਆ ਜਾ ਸਕੇ। ਉਹਨਾਂ ਨੇ ਇਸ ਦਾ ਠੋਸ ਜਵਾਬ ਨਹੀਂ ਦਿੱਤਾ। ਹਾਲਾਂਕਿ ਦੱਸਦੇ ਕਿ ਬਠਿੰਡਾ ਦੇ ਵਿਕਾਸ ਦੇ ਮਾਮਲੇ ਦੇ ਵਿੱਚ ਜਦ ਪੁੱਛਿਆ ਗਿਆ ਹਰ ਸਿਮਰਤ ਕਰ ਬਦਲ ਦੇ ਵੱਲੋਂ ਹਮੇਸ਼ਾ ਇਹ ਕਿਹਾ ਜਾਂਦਾ ਹੈ ਕਿ ਬਠਿੰਡਾ ਦਾ ਵਿਕਾਸ ਮੈਕ ਕੀਤਾ ਹੈ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜਦੋਂ AIMS ਦਾ ਉਤਕਰਨ ਕੀਤਾ ਗਿਆ ਸੀ ਤਾਂ ਉਸ ਸਮੇਂ ਦੀਆਂ ਵੀਡੀਓਜ਼ ਕੱਢ ਕੇ ਵੇਖ ਲਓ ਹਰ ਸਿਮਰਤ ਕਰ ਬਦਲ ਦੇ ਵੱਲੋਂ ਨਰੇਂਦਰ ਮੋਦੀ ਦਾ ਧੰਨਵਾਦ ਕੀਤਾ ਗਿਆ ਤਾਂ ਉਹਨਾਂ ਦੇ ਵੱਲੋਂ AIMS ਬਠਿੰਡਾ ਨੂੰ ਦਿੱਤਾ ਗਿਆ ਸੋ ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਨਿੱਜੀ ਸਵਾਰਥਾਂ ਦੇ ਲਈ ਝੂਠ ਬੋਲਿਆ ਜਾ ਰਿਹਾ ਜਦਕਿ AIMS ਭਾਜਪਾ ਦੇ ਵੱਲੋਂ ਬਠਿੰਡੇ ਨੂੰ ਦਿੱਤਾ ਗਿਆ ਮੈਂ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਨਾ ਤੁਹਾਡਾ ਸਾਰਿਆਂ ਦਾ ਜਿਹੜਾ ਮੀਡੀਆ ਨਾਲ ਜੁੜੇ ਹੋਏ ਹੋ ਅੱਜ ਭਾਰਤ ਜਨਤਾ ਪਾਰਟੀ ਦੇ ਦਫ਼ਤਰ ਦੇ ਵਿੱਚ ਜੋ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਤੀਜੀ ਵਾਰੀ ਪ੍ਰਧਾਨ ਮੰਤਰੀ ਬਣ ਕੇ ਇਤਿਹਾਸ ਰਚਿਆ ਤੇ ਬਹੁਤ ਹੀ ਮਜ਼ਬੂਤ ਜਿਹੜੀ ਕੈਬਨਿਟ ਬਣਾਈ ਹੈ ਔਰ ਜਿਹੜੇ ਲੋਕਾਂ ਦੇ ਖਾਤਸ਼ੇ ਪਰਮ ਭਲੇਖੇ ਉਹ ਸਾਰੇ ਦੂਰ ਕੀਤੇ ਆ ਤੇ ਮੈਂ ਵਧਾਈ ਦਿਨਾਂ ਕਾਮਨਾ ਕਰਦਾ ਕਿ ਪ੍ਰਮਾਤਮਾ ਉਹਨਾਂ ਤੇ ਮਿਹਰ ਭਰਿਆ ਹੱਥ ਰੱਖਣ ਇਹ ਜਿਹੜਾ ਤੀਸਰਾ ਟਨਿਓਰ ਹੈ ਜਿਹੜੀਆਂ ਰਹਿ ਗਈਆਂ ਕਮੀਆਂ ਬਹੁਤ ਕੰਮ ਕੀਤਾ ਹੈ ਔਰ ਜੋ ਕੁਝ ਕਰਨਾ ਬਾਕੀ ਹੈ ਉਹ ਸਾਰਾ ਕੁਝ ਕੰਪਲੀਟ ਕਰਨਗੇ ਦੇਸ਼ ਨੂੰ ਸੁਪਰ ਪਾਵਰ ਬਣਾਉਣ ਵੱਲ ਲੈ ਕੇ ਜਾਣਗੇ ਨਾਲ ਮੈਂ ਜਿੱਥੇ ਬੁਧਾਈ ਦਿੰਦਾ ਹਾਂ ਧੰਨਵਾਦ ਕਰਦਾ ਹਾਂ ਨਾਲ ਧੰਨਵਾਦ ਕਰਦਾ ਹੈ ਕਿ ਰਮਨੀਤ ਬਿਟੂ ਜਿਨ੍ਹਾਂ ਦੇ ਦਾਦਾ ਜੀ ਨੇ ਅੱਤਵਾਦ ਦੇ ਖਿਲਾਫ ਇੱਕ ਵੱਡੀ ਲੜਾਈ ਲੜਦਿਆਂ ਹੋਇਆ ਅੱਤਵਾਦ ਨੂੰ ਖਤਮ ਕਰਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਆਇਆ ਸੀ ਉਸ ਸ਼ਹੀਦ ਪਰਿਵਾਰ ਦੇ ਵਿੱਚੋਂ ਹਾਰਨ ਦੇ ਬਾਵਜੂਦ ਰਮਨੀਤ ਬਿੱਟੂ ਨੂੰ ਮੰਤਰੀ ਬਣਾ ਕੇ ਇੱਕ ਪੰਜਾਬ ਦਾ ਬਹੁਤ ਵੱਡਾ ਮਾਣ ਰੱਖਿਆ ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਹੈਗਾ ਮੈਂ ਕਹਿ ਸਕਦਾ ਕਿ ਦੇ ਨਾਲ ਬਹੁਤ ਵੱਡਾ ਜਿਹੜਾ ਫਾਇਦਾ ਪੰਜਾਬ ਨੂੰ ਹੋਣਾ ਉਹ ਪੁੱਲ ਦਾ ਰੂਪ ਪਰ ਕੇ ਭਾਰਤੀ ਜਨਤਾ ਪਾਰਟੀ ਨੂੰ ਜਿੱਥੇ ਮਜ਼ਬੂਤ ਕਰ ਲਈ ਔਰ ਨਾਲ ਕੇਂਦਰ ਦੀਆਂ ਜਿਹੜੀਆਂ ਸਕੀਮਾਂ ਪੰਜਾਬ ਦੇ ਵਿੱਚ ਲੈ ਕੇ ਆਉਣਗੇ ਵੱਡਾ ਜੋ ਬਹੁਤ ਵਧੀਆ ਖੁਸ਼ੀ ਮਨਾਈ ਗਈ ਹੈ ਜੀ ਅਸੀਂ ਬਠਿੰਡਾ ਦੇ ਵਿੱਚੋਂ ਲੀਡ ਕੀਤਾ ਹੈ ਇਹਦੀ ਵੀ ਖੁਸ਼ੀ ਮਨਾਈ ਗਈ ਹੈ ਪਹਿਲੇ ਨੰਬਰ ਤੇ ਆਏ ਆਂ ਔਰ ਅਕਾਲੀ ਦਲ ਨੂੰ ਪਿਛਾੜਿਆ ਹੈ ਔਰ ਜਿਹੜੀ ਰਿਵਾਇਤੀ ਸੀਟ ਸੀ ਉਹਨਾਂ ਦਾ ਗੜ ਤੋੜਿਆ ਔਰ ਪਿਛਲੀ ਵਾਰੀ ਮੈਂ ਜਦੋਂ ਅਕਾਲੀ ਦਲ ਦੇ ਵਿੱਚ ਸੀ ਉਹਦੋਂ ਅਸੀਂ ਬਠਿੰਡਾ ਚੋਂ ਜਿੱਤ ਪ੍ਰਾਪਤ ਕੀਤੀ ਸੀ ਤੇ ਅੱਕਦੀ ਅਸੀਂ ਭਾਰਤੀ ਜਨਤਾ ਪਾਰਟੀ ਨੇ ਵਰਕਰਾਂ ਦੇ ਸਾਰੇ ਤੇ ਵਰਕਰਾਂ ਦੀ ਮਿਹਨਤ ਤੇ ਕੋਸ਼ਿਸ਼ ਦਾ ਅਸੀਂ ਜਿੱਤ ਪ੍ਰਾਪਤ ਕੀਤੀ। ਅੱਜ ਪੰਜਾਬ ਵਿੱਚ ਹਰ ਤਰਫ ਜਿੱਕੇ ਦਾ ਜਰਾਬ ਪੰਦਾ ਜਾ ਰਿਹਾ ਹੈ। ਦੇਖੋ ਪਹਿਲੀ ਵਾਰੀ ਇਹ ਖੁਸ਼ੀ ਹੋਈ ਹੈ ਕਿ ਮੇਰੇ ਕੋਲ ਜ਼ਿਲ੍ਹਾ ਅਰਬਨ ਹੈ। ਜ਼ਿਲ੍ਹਾ ਅਰਬਨ ਦੇ ਵਿੱਚ ਤਿੰਨ ਕੰਸਟੀਚੁਐਂਸੀ ਪੈਦੇ ਆ। ਬਠਿੰਡਾ ਅਰਬਨ, ਬਠਿੰਡਾ ਦਿਹਾਤੀ ਤੇ ਪਚੋ। ਹਰ ਪਿੰਡ ਦੇ ਵਿੱਚ ਸਾਡੇ ਬੂਥ ਲੱਗੇ ਆ। ਹਰ ਪਿੰਡ ਦੇ ਵਿੱਚ ਸਾਨੂੰ ਵੋਟ ਪਈ ਹੈ। ਤਾਂ ਮੈਂ ਕਹਿ ਸਕਦਾ ਕਿ ਬੀਜ ਦਾ ਭਰਤੀ ਜਾਂਦਾ ਪਾਰਟੀ ਦਾ ਬੀਜਿਆ ਗਿਆ। ਸਤਾਈ ਦੇ ਵਿੱਚ ਅਸੀਂ ਫਸਲ ਕੱਟਣੀ ਹੈ ਅ ਸਰਕਾਰ ਬਣਾ ਕੇ। ਅਸੀਂ ਉਹ ਵੋਟਰਾਂ ਦੀ ਫਸਲ ਕੱਟ ਕੇ ਸਗਾਉਂਦੇ। ਹੁਣ ਸ਼ਹਿਰ ਵਿੱਚ ਚਰਚਾਾਂਾਂ ਚੱਲ ਰਹੀਆਂ ਦਾ ਕਿ ਜੇ ਸੀਐਸਪੀ ਜਿਹੜਾ ਕੈਂਡੀਡੇਟ ਆ ਕਮਜ਼ੋਰ ਦਿੱਤਾ ਗਿਆ ਜੇ ਉਹਦੀ ਜਗ੍ਹਾ ਸਰੂਪ ਸਿੰਘ ਦਾ ਰੋਟੇਸ਼ਨ ਦਿੱਤੀ ਜਾਂਦੀ ਤਾਂ ਜਾਂ ਦੇ ਸਕਦੇ ਜਾਂ ਬਹੁਤ ਵੱਡੇ ਲੈਵਲ ਤੇ ਲੀਡਰਤੀ ਜਾਂਦੀ। ਦੇਖੋ ਇਹ ਜਿਹੜਾ ਲੋਕਾਂ ਦਾ ਮੰਨਣਾ ਹੈਗਾ ਭਾਰਤੀ ਜਨਤਾ ਪਾਰਟੀ ਇੱਕ ਐਸ ਤਰ੍ਹਾਂ ਦੀ ਪਾਰਟੀ ਹੈ ਜਿਹੜੀ ਬਹੁਤ ਸੋਚ ਸਮਝ ਕੇ ਫੈਸਲੇ ਲੈਂਦੀ ਹੈ। ਉਹ ਫੈਸਲਾ ਜਿਹੜਾ ਲੈਣਾ ਹੈ ਉਹਦੇ ਵਿੱਚ ਬਿਹਤਰੀ ਹੋਏਗੀ। ਔਰ ਬਿਹਤਰ ਕੈਂਡੀਡੇਟ ਸਮਝ ਦਿੱਤਾ ਉਹਦੇ ਵਿੱਚ ਅਸੀਂ ਕੋਈ ਕਮੀ ਮਹਿਸੂਸ ਨਹੀਂ ਕਰਦੇ ਔਰ ਮੈਂ ਕਹਿ ਸਕਦਾ ਕਿ ਸਾਡਾ ਬੋਲਡ ਗ੍ਰਾਫ ਬਹੁਤ ਅੱਛਾ ਵਧਿਆ ਦੇਖੋ ਇਹ ਜਿਹੜੀਆਂ ਇਹ ਗੱਲਾਂ ਕਰਨ ਦੀਆਂ ਨਹੀਂ ਆ ਗੱਲਾਂ ਨਹੀਂ ਕਰਨੀਆਂ ਨਹੀਂ ਆ ਅਸੀਂ ਜਿਹੜੀ ਇਹ ਗੱਲ ਬਿਲਕੁਲ ਵੀ ਕੋਈ ਸਮਝੌਤਾ ਨਹੀਂ ਹੈ ਭਾਰਤੀ ਜਨਤਾ ਪਾਰਟੀ ਦਾ ਸਟੇਕ ਲੱਗਿਆ ਹੋਇਆ ਹੈ ਭਾਰਤੀ ਜਨਤਾ ਪਾਰਟੀ ਆਪਦੇ ਬਲਬੁੱਤ ਤੇ ਖੜੀ ਹੋ ਰਹੀ ਹੈ ਔਰ ਭਾਰਤੀ ਜਨਤਾ ਪਾਰਟੀ ਨੇ ਅਕਾਲੀ ਦਲ ਨੂੰ ਪਛਾੜਿਆ ਹੈ ਕਾਲੀ ਦਲ ਦਾ ਤੁਰਪ 13% ਵੋਟ ਸ਼ੇਅਰ ਰਿਹਾ ਹੈ ਔਰ ਭਾਰਤੀ ਜਨਤਾ ਪਾਰਟੀ ਦਾ 18.5% ਵੋਟ ਸ਼ੇਅਰ ਰਿਹਾ ਇੱਕ ਬਹੁਤ ਹੀ ਵੱਡੀ ਇੱਕ ਮੈਂ ਕਹਿ ਸਕਦਾ ਕਿ ਉਪਲਬਧੀ ਹੈ ਪਹਿਲੀ ਵਾਰ ਜਿਹੜੀ ਪੰਜਾਬ ਦੇ ਵਿੱਚ ਹੋਈ ਹੈ ਸਿੰਘ ਦਾ ਸਾਹਿਬ ਪੰਜ ਸੀਟਾਂ ਖਾਲੀ ਹੋਈਆਂ ਪੰਜਾਬ ਤੋਂ ਕਿਵੇਂ ਦੇਖੀਓ ਕਿਸ ਤਰ੍ਹਾਂ ਦੀ ਪਰਫਾਰਮੈਂਸ ਪਰਫਾਰਮੈਂਸ ਹੈ ਨਾ ਵੇਖੋ ਜਿਹੜੀ ਮੌਜੂਦਾ ਸਰਕਾਰ ਹੈ ਮੌਜੂਦਾ ਸਰਕਾਰ ਫੇਲ ਹੋ ਚੁੱਕੀ ਹੈ ਔਰ ਆਉਣ ਵਾਲੀ ਜਿਹੜੀਆਂ 5 ਸੀਟਾਂ ਅਸੀਂ ਬਾਈ ਇਲੈਕਸ਼ਨ ਲੜਾਂਗੇ ਭਾਰਤੀ ਜਨਤਾ ਪਾਰਟੀ ਬਹੁਤ ਬਿਹਤਰ ਪ੍ਰਦਰਸ਼ਨ ਅ세 ਕਰੇਗੀ ਹਿੰਦ ਸ਼ਹਿਰ ਵਿੱਚ ਜਿਵੇਂ ਬਾਦਲਾ ਦਾ ਇੱਕ ਤਰ੍ਹਾਂ ਦਾ ਡਰਮ ਆਇਆ ਜਾਂਦਾ ਸੀ ਹੋਣਾ ਭਾਜਪਾ ਦੀ ਸਰਕਾਰ ਬਣੀਆ ਇਹਦੇ ਵਾਸਤੇ ਕੋ ਵਿਸ਼ੇਸ਼ ਕੰਪੈਨ ਟੈਕਟ ਜਾਂ ਕੋਈ ਇੰਡਸਟਰੀਆਂ ਅੰਕੋਸ਼ ਕੀਤੀ ਹੈ ਦੇਖੋ ਹਮੇਸ਼ਾ ਹੀ ਜੌਨ ਦੇ ਮੋਦੀ ਸਰਕਾਰ ਪਿਛਲੇ 10 ਸਾਲਾਂ ਤੋਂ ਬਣੀ ਹੈ ਤਾਂ ਜਿੰਨਾ ਇਨਫਰਾਸਟ੍ਰਕਚਰ ਬਟਨ ਮਿਲਿਆ ਸੱਤ ਹਾਈਵੇ ਬਟਨ ਵੀਜੀ ਕ੍ਰੋਸ ਕਰਦੇ ਆ ਜਾਂ ਇਹ ਸਰਕਾਰ ਦੇ ਨਿਰੈਕੀ ਕਰਨਾਂ ਚ ਪੈਂਡਿੰਗ ਹੈ ਸੱਤ ਹਾਈਵੇ ਮਿਲਣਾ ਮੈਂ ਕਹਿ ਸਕਦਾ ਕਿ ਕੋਈ ਬਹੁਤ ਵੱਡੀ ਛੋਟੀ ਇੰਡਸਟਰੀ ਨਹੀਂ ਬਹੁਤ ਵੱਡੀ ਇੰਡਸਟਰੀ ਹੈ ਬਹੁਤ ਲੋਕਾਂ ਨੂੰ ਉੱਥੇ ਰੋਜ਼ਗਾਰ ਮਿਲਣਾ ਉਹਦੇ ਨਾਲ ਏਮਰਜੈਂਸੀ ਵਰਗੇ ਹਸਪਤਾਲ ਔਰ ਨਾਲ ਸੈਂਟਰਲ ਯੂਨੀਵਰਸਿਟੀ ਲੈ ਕੇ ਇੱਕ ਪਛੜੇ ਹੋਏ ਇਲਾਕੇ ਨੂੰ ਬਹੁਤ ਅੱਗੇ ਲੈ ਕੇ ਜਾਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ ਆਨਲ ਟਾਈਮ ਇਸ ਵੀਡੀਓ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਜਿਹੜੀ ਹੈਗੀ ਆ ਪੰਜਾਬ ਨੂੰ ਪਹਿਲ ਦੇ ਕੇ ਇਸ ਏਰੀਆ ਦੀ ਗਰੋਥ ਵੱਲ ਧਿਆਨ ਦੇਗੀ ਅਸੀਂ ਇਹਦੇ ਬਾਰੇ ਲਈ ਸੈਂਟਰ ਦੇ ਨਾਲ ਹਮੇਸ਼ਾ ਰابطਾ ਰੱਖਾਂਗੇ ਜਦੋਂ ਹਰਸ਼ੀਮਰਤ ਬਾਦਲ ਨੇ ਕੈਬਨਿਟ ਤੋਂ ਬਾਹਰ ਨਿਕਲੀ ਹੈ ਕਿਹੜਾ ਪ੍ਰੋਜੈਕਟ ਲੈ ਕੇ ਆਉਂਦਾ ਇਹ ਮੋਦੀ ਸਰਕਾਰ ਦਾ ਹਰਸ਼ੀਮਰਤ ਬਾਦਲ ਜਦੋਂ ਸਰਕਾਰ ਬਣਿਆ ਸੀ ਉਸ ਵਕਤ ਤੁਸੀਂ ਵੀ ਆਉ ਦੇ ਉਹ ਵੀਡੀਓ ਚ ਕੱਢ ਲਿਓ ਉਹ ਤੋਂ ਮੋਦੀ ਦਾ ਵਾਰ-ਵਾਰ ਤਨ ਬਾਤ ਕਰਦੇ ਸੀ ਠੀਕ ਹੈ ਔਰ ਮੋਦੀ ਸਰਕਾਰ ਦੇ ਵਿੱਚ ਹੀ ਉਹ ਸੀ ਕੋਈ ਕਿਸੇ ਹੋਰ ਇਹਨਾਂ ਦੀ ਅਕਾਲੀ ਦਲ ਦੀ ਸਰਕਾਰ ਨਹੀਂ ਸੀ ਉਸ ਟਾਈਮ ਦੇ ਉੱਤੇ ਜਦੋਂ ਐਮਐਸ ਬਣਿਆ ਉਦੋਂ ਭਾਰਤੀ ਜਨਤਾ ਪਾਰਟੀ ਸਰਕਾਰ ਸੀ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਸੀ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਬਣਨ ਕਾਰਨ ਇਹ ਜਿਹੜਾ ਹੈਗਾ ਇਮੇਜ ਹਸਬਾਦ ਮਿਲਿਆ ਹੈ ਉਹਦੇ ਵਿੱਚ ਬਿਨਾਂ ਗੱਲ ਤੋਂ ਕ੍ਰੈਡਿਟ ਲੈਣਾ ਮੇਰਾ ਖਿਆਲ ਹੈ ਕੋਈ ਵਧੀ ਚੰਗੀ ਗੱਲ ਨਹੀਂ ਹੈ ਕਿਉਂਕਿ ਲੀਡਰਾਂ ਨੂੰ ਆਪਦੇ ਉਹਦੇ ਵਿੱਚ ਰਹਿਣਾ ਚਾਹੀਦਾ ਹੈ ਔਰ ਲੋਕ ਸਭ ਜਨਤਾ ਸਭ ਕੁਝ ਜਾਣਦੀ ਹੈ ਜਨਤਾ ਨੂੰ ਸਭ ਪਤਾ ਹੈ ਕਿਨੇ ਦਿੱਤਾ ਉਹ ਸਿਰਫ ਆਪ ਦੇ ਆਪ ਨੂੰ ਇੱਕ ਲੋਕਾਂ ਦੇ ਅੱਗੇ ਐਕਸਪੋਜ਼ ਕਰ ਰਹੇ